ਤੁਸੀਂ ਕਿਹਾ ਵੀ ਮੈਰਿਡ ਤੋਂ ਬਾਅਦ ਕੋਈ ਨਾਲ ਖੜਦਾ ਨਹੀਂ ਖੜਦਾ, ਤੇ ਤੁਹਾਡੀ ਮੈਰਿਡ ਤਾਂ ਤੁਸੀਂ ਦੱਸ ਰਹੇ ਸੀ ਹੋ ਚੁੱਕੀ ਹੈ ਤੇ ਘਰ ਵੱਲੋਂ ਤੁਹਾਨੂੰ ਪੂਰੀ ਸਪੋਰਟ ਹੋਊਗੀ।
ਘਰ ਵੱਲੋਂ ਆਪਾਂ ਨੂੰ ਸਪੋਰਟ ਮਿਲੀ ਨਹੀਂ ਜੀ। ਜੇ ਸਪੋਰਟ ਮਿਲੀ ਹੁੰਦੀ ਤਾਂ ਸ਼ਾਇਦ ਜਿਹੜਾ ਕੰਮ ਜਿ- ਜਿਵੇਂ ਮੈਂ ਹੁਣ ਇੱਥੇ ਤੱਕ ਇਸ ਸਫ਼ਰ ਤੱਕ ਪਹੁੰਚਿਆ, ਇਹ ਬਹੁਤ ਸਾਲ ਪਹਿਲਾਂ ਹੀ ਹੋ ਜਾਣਾ ਸੀ। ਇੱਕ ਪਰਿਵਾਰ ਦੀ ਸਪੋਰਟ ਦਾ ਹੋਣਾ ਬੜਾ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਉਹ ਕਲਾਕਾਰ ਹੀ, ਜਿਹੜਾ ਬੰਦਾ ਕਲਾਕਾਰ ਹੋਵੇ ਉਹਦੇ ਲਈ ਉਹ, ਮੰਨ ਲਓ ਕੋਈ ਬੱਚਾ ਗੇਮ ਕਰ ਰਿਹਾ, ਉਹਦੇ ਲਈ ਵੀ ਪਰਿਵਾਰ ਦੀ ਸਪੋਰਟ ਬੜੀ ਜ਼ਰੂਰੀ ਹੈ। ਕੋਈ ਐਜੂਕੇਸ਼ਨ ਬੱਚਾ ਕਰ ਰਿਹਾ, ਉਹਦੇ ਲਈ ਵੀ। ਤੁਹਾਨੂੰ ਪਤਾ ਹਰੇਕ ਕੰਮ ਅੱਜ ਦੇ ਟਾਈਮ ਦੇ ਵਿੱਚ ਫਾਈਨੈਂਸ਼ੀਅਲ ਸਪੋਰਟ ਤੋਂ ਬਿਨਾਂ ਹੁੰਦਾ ਨਹੀਂ। ਪੈਸੇ ਦੇ ਨਾਲ ਜਿਹੜਾ ਹੈਗਾ ਹਰੇਕ ਕੰਮ ਹੋਣ ਲੱਗ ਗਿਆ। ਇਸੇ ਕਰਕੇ ਫੈਮਿਲੀ ਸਪੋਰਟ ਦਾ ਹੋਣਾ ਵੀ ਜ਼ਰੂਰੀ ਹੈ ਅਤੇ ਪੈਸੇ ਦੀ ਸਪੋਰਟ ਦਾ ਹੋਣਾ ਵੀ ਜ਼ਰੂਰੀ ਹੈ, ਤਾਂ ਕਿਤੇ ਜਾ ਕੇ ਫਿਰ ਕਾਮਯਾਬੀਆਂ ਮਿਲਦੀਆਂ ਨੇ ਜੀ।
ਜੀ ਜੀ ਜੀ। ਫਾਦਰ ਸਾਹਿਬ ਤੁਹਾਡੇ ਕੀ ਕੰਮ ਕਰਦੇ ਨੇ?
ਫਾਦਰ ਸਾਹਿਬ ਜੀ ਮੇਰੇ ਸਰਹੰਦ ਰੋਡ 'ਤੇ ਪ੍ਰਿੰਟਿੰਗ ਪ੍ਰੈਸ ਸੀ ਸਰਕਾਰੀ, ਉਹਦੇ ਵਿੱਚ ਜੋਬ ਕੀਤੀ ਹੈ ਫਾਦਰ ਸਾਹਿਬ ਨੇ। ਹੁਣ ਉਹ ਰਿਟਾਇਰ ਹੋ ਗਏ ਜੀ, ਘਰ ਹੀ ਨੇ।
ਜੀ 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 ਜੀ।
ਹਾਂਜੀ।
ਤੇ ਜਿੱਦਾਂ ਤੁਸੀਂ ਕਹਿ ਰਹੇ ਸੀ ਵੀ ਵਾਈਫ ਤਾਂ ਤੁਹਾਨੂੰ ਪੂਰੀ ਸਪੋਰਟ ਦਿੰਦੇ ਹੋਣਗੇ, ਕਰਦੇ ਹੋਣਗੇ ਤੁਹਾਡੀ।
ਬਸ ਜੀ, ਚੱਲਦੇ ਰਹਿੰਦੇ ਨੇ ਜ਼ਿੰਦਗੀ ਦੇ ਸੰਘਰਸ਼ ਨੇ ਬੰਦੇ।
ਨਹੀਂ, ਬੜਾ ਔਖੇ ਜੇ ਬੋਲੇ ਹੋ, ਚੁੱਪ ਜੇ ਕਰਕੇ, ਕੀ ਕਾਰਨ ਹੈ ਇਹ?
ਗੱਲ ਇੱਦਾਂ ਇਹ ਘਰ ਦੇ ਇੱਕ ਤਾਂ ਕਲਾਕਾਰੀ ਪਸੰਦ ਨਹੀਂ ਕਰਦੇ, ਉਹਨਾਂ ਨੂੰ ਐਂ ਆ ਵੀ ਇਹ ਟਾਈਮ ਵੇਸਟ ਵਾਲੇ ਕੰਮ ਨੇ।
ਜੀ ਜੀ ਜੀ।
ਅਤੇ ਹੁਣ ਜਦੋਂ ਮੰਨ ਲਓ ਮੈਂ ਜਾਣਾ ਵੀ ਆ ਕਿਤੇ, ਤੇਲ ਖਰਚਾ ਹੁੰਦਾ ਹੈ, ਕਿਤੇ ਮੈਂ ਲੈਣਾ ਗਰੁੱਪ ਵੀ ਲੈ ਕੇ ਜਾਂਦਾ ਮੈਂ ਆਪਣਾ, ਮੇਰੀ ਗੱਡੀ 'ਚ ਤੇਲ ਵੀ ਪੈਂਦਾ।
ਜੀ
ਅੱਗੇ ਮੇਰੇ ਮੁਕੱਦਰ ਨੇ ਕਿ ਉਹ ਪ੍ਰੋਗਰਾਮ ਦੇ ਵਿੱਚ ਮੈਨੂੰ ਪੰਜ ਸੌ ਬਣ ਜੇ ਜਾਂ ਪੰਜ ਹਜ਼ਾਰ ਵੀ ਬਣ ਜਾਵੇ, ਜਾਂ ਕਈ ਵਾਰੀ ਪੱਲੇ ਤੋਂ ਵੀ ਲਾਉਣੇ ਪੈ ਜਾਂਦੇ ਨੇ, ਕਿਉਂਕਿ ਚਿਹਰੇ ਦੀ ਪਛਾਣ ਜਿਹੜੀ ਨਾ ਹਜੇ ਆਪਣੀ ਇੰਨੀ ਬਣੀ ਨਹੀਂ।
ਜੀ ਜੀ ਜੀ
ਚਿਹਰੇ ਦੀ ਪਛਾਣ ਬਣਾਉਣ ਵਾਸਤੇ ਟਾਈਮ ਲੱਗਦਾ ਜੀ।
ਜੀ
ਇੱਕ ਤਾਂ ਹੁੰਦਾ ਖਾਨਦਾਨੀ ਕੰਮ, ਠੀਕ ਹੈ ਜੀ, ਜਿਵੇਂ ਮੰਨ ਲਓ ਇੱਕ ਬੰਦੇ ਦਾ, ਚਾਹੇ ਮੈਂ ਕਹਿੰਦਾ ਰੇਡੀਓ ਆ, ਉਸ ਤੋਂ ਬਾਅਦ ਉਹਦਾ ਜਿਹੜਾ ਬੱਚਾ ਸੋਚੂਗਾ ਕਿ ਮੈਂ ਰੈਸਟੋਰੈਂਟ ਕਰ ਲਾਂ ਜਾਂ ਢਾਬਾ ਕਰ ਲਾਂ। ਉਸ ਤੋਂ ਬਾਅਦ ਹੁਣ ਜਿਵੇਂ ਸਾਡੇ ਪਟਿਆਲੇ ਵਿੱਚ ਤੁਹਾਨੂੰ ਪਤਾ ਹੀ ਹੈ ਗੋਪਾਲ ਸਵੀਟ, ਜੱਗੀ ਸਵੀਟ, ਇਹ ਖਾਨਦਾਨੀ ਇਹਨਾਂ ਦੇ ਫਾ ਜਿਹੜੇ ਸੀਗੇ ਪਸ਼ਤੈਦੀ ਕੰਮ ਸੀ ਇਹਨਾਂ ਦਾ, ਬਜ਼ੁਰਗ ਇਹਨਾਂ ਦੇ ਕਰਦੇ ਸੀ, ਅੱਗੇ ਇਹਨਾਂ ਨੇ ਡਿਵੈਲਪ ਕੀਤਾ ਕੰਮ ਨੂੰ।
ਜੀ ਜੀ ਜੀ।
ਸਾਡੇ ਖਾਨਦਾਨ ਦੇ ਵਿੱਚ ਜਿਹੜਾ ਹੈਗਾ ਸੰਗੀਤ ਨੂੰ ਕਿਸੇ ਨੇ ਇੰਨਾ ਕੋਈ ਹੈ ਨਹੀਂ ਸੀ ਸੰਗੀਤ ਦੇ ਵਿੱਚ, ਤਾਂ ਕਰਕੇ ਮੈਨੂੰ ਜਿਹੜਾ ਸਾਨੂੰ ਦੋਵੇਂ ਭਰਾਵਾਂ ਨੂੰ ਜ਼ਿਆਦਾ ਸੰਘਰਸ਼ ਕਰਨਾ ਪਿਆ।